ਜਿੱਥੇ ਮਰਜ਼ੀ ਸਰੀਆ ਵਿਕਦਾ, ਸੀਮੈਂਟ ਵਿਕਦਾ, ਉਹਨਾਂ ਕੋਲ ਕੋਈ ਐਮ ਫਾਰਮ ਨਹੀਂ ਹੁੰਦਾ। ਸਾਡੀ ਇਹੋ ਹੀ ਮੰਗ ਹੈ ਕਿ ਸਾਡੇ ਕੋਲੋਂ ਜਿਹੜਾ ਦੋ ਦੋ ਲੱਖ ਰੁਪਏ ਦੇ ਚਲਾਨ ਕੱਟ ਰਹੇ ਨੇ, ਉਹ ਬੰਦ ਕੀਤੇ ਜਾਣ ਤੇ ਸਾਨੂੰ ਇਸ ਚੀਜ਼ ਦੀ ਰਾਹਤ ਦਿੱਤੀ ਜਾਏ।
ਸਰ, ਇਸ
ਇਹ ਮੀਟਿੰਗ ਅਸੀਂ ਅੱਜ ਆਪਸ 'ਚ ਆਪਣੀ ਜਿਹੜੀ ਯੂਨੀਅਨ ਨੇ ਕੀਤੀ, ਪੂਰੇ ਪੰਜਾਬ ਟਰੇਡਰ tipper ਐਸੋਸੀਏਸ਼ਨ ਨੇ ਮੀਟਿੰਗ ਕੀਤੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਸਰਕਾਰ ਦੇ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਇਹ ਦੋ ਲੱਖ ਦੇ ਚਲਾਨਾਂ ਤੋਂ ਰਾਹਤ ਦਿੱਤੀ ਜਾਏ। ਜੇ ਸਾਡੀ ਗੱਲ ਮੰਨੀ ਜਾਊਗੀ ਠੀਕ ਹੈ, ਨਹੀਂ ਤਾਂ ਅਸੀਂ ਪੂਰੇ punjab tipper ਐਸੋਸੀਏਸ਼ਨ ਹੈ ਉਹ ਜਿਹੜੀ ਅੱਜ ਤੋਂ ਪੰਜ ਦਸ ਦਿਨ ਬਾਅਦ ਅਸੀਂ tipper ਖੜ੍ਹੇ ਕਰ ਦਿਆਂਗੇ ਔਰ ਅਸੀਂ ਰੋਡ ਜਾਮ ਕਰਾਂਗੇ।
ਮੁਕੰਮਲ ਤੌਰ ਤੇ
ਅੱਜ ਸਾਰੇ ਆਲ punjab tipper ਯੂਨੀਅਨ ਦੀ ਮੀਟਿੰਗ ਇਸ ਮੁੱਦੇ ਤੇ ਹੋਈ ਆ। ਦੇਖੋ, ਸਰਕਾਰ ਬਣੀ ਨੂੰ ਹੋ ਗਿਆ ਤਿੰਨ ਸਾਲ, ਤਿੰਨ ਸਾਲ ਦਾ ਤਾਂ ਦੋ ਲੱਖ ਦਾ ਕੋਈ ਪੰਜਾਹ ਹਜ਼ਾਰ ਦਾ ਕੋਈ ਮਾਈਨਿੰਗ ਦਾ ਚਲਾਨ ਨਹੀਂ ਸੀ। ਇਹ ਅੱਜ ਹੀ ਸ਼ੁਰੂ ਕਿਉਂ ਹੋਇਆ? ਇਹਨਾਂ ਨੂੰ ਟਾਰਗੇਟ ਦਿੱਤੇ ਆ। ਦੇਖੋ ਜੀ, ਅਸੀਂ ਹੈਗੇ ਆ ਜੀ ਐਸ ਟੀ ਦੇ, ਸਾਡੇ ਪਹਿਲਾਂ ਵੀ tipper ਚੱਲਦੇ ਸੀ। ਜੇ ਐਮ ਫਾਰਮ ਐਕਸ ਫਾਰਮ ਜ਼ਰੂਰੀ ਆ ਤਾਂ ਉਹ ਕ੍ਰੈਸ਼ਰ ਵਾਲੇ ਤੇ ਪਾਬੰਦੀ ਲਾਈ ਜਾਵੇ ਨਾ, ਵੀ ਕ੍ਰੈਸ਼ਰ ਵਾਲਾ ਜਿੱਥੋਂ ਮਾਲ ਖਰੀਦਦਾ ਆਪਣਾ ਸਟਾਕ ਪੂਰਾ ਕਰੇ ਤਾਂ ਆਪਣਾ ਸਿਸਟਮ ਅੱਗੇ ਦੇਵੇ। ਉੱਥੋਂ ਤੋਂ ਸਾਨੂੰ ਜੀ ਐਸ ਟੀ ਦੇ ਬਿੱਲ, ਕ੍ਰੈਸ਼ਰ ਤੋਂ ਗੱਡੀ ਆਪਣੀ ਮੰਨ ਲਓ ਜਲੰਧਰ ਤੱਕ ਆ ਜਾਂਦੀ ਹੈ, ਲੁਧਿਆਣੇ ਫੜ ਹੋ ਜਾਂਦੀ ਹੈ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਸਾਡੇ ਬਿੱਲ ਦੇ ਵਿੱਚ ਜੀ ਐਸ ਟੀ ਦਾ ਕੋਈ ਵੱਧ ਘੱਟ ਹੈਗਾ ਤਾਂ ਕਿਉਂ ਨਾ ਉੱਥੇ ਦੇਖਿਆ ਜਾਵੇ।
ਕੀ ਏਜੰਡਾ ਸੀ ਇਹਦਾ?
ਚਰਨਜੀਤ ਸਿੰਘ ਮੱਕੜ ਜਲੰਧਰ ਤੋਂ।
ਜੀ।
ਅਸੀਂ ਸਾਰੇ ਅੱਜ ਇੱਥੇ ਮੀਟਿੰਗ ਕੀਤੀ ਹੈ, ਸਾਰੇ punjab ਤੋਂ tipper ਐਸੋਸੀਏਸ਼ਨ ਦੇ ਮੈਂਬਰ ਇਕੱਠੇ ਹੋਏ ਨੇ।
ਜੀ।
ਉਹਨਾਂ ਨੇ punjab ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਐਮ ਫਾਰਮ ਹੈ ਮਾਈਨਿੰਗ ਦਾ, ਇਹ ਸਿਰਫ ਕ੍ਰੈਸ਼ਰ ਵਾਲੇ ਕੋਲ ਲਿਆ ਜਾਏ। ਜਿਹੜੀ ਜੀ ਐਸ ਟੀ ਪਾਲਿਸੀ ਹੈ, ਵਨ ਬਿੱਲ ਵਨ ਟੈਕਸ, ਉਹਦੇ ਤੇ ਅਸੀਂ ਜੀ ਐਸ ਟੀ ਦਾ ਬਿੱਲ ਪੂਰਾ ਲੈ ਕੇ ਆਵਾਂਗੇ ਤੇ ਸਾਡੇ ਕੋਲ ਜੀ ਐਸ ਟੀ ਦਾ ਬਿੱਲ ਦੇਖ ਕੇ ਸਾਨੂੰ ਰਾਹਤ ਦਿੱਤੀ ਜਾਏ ਕਿ ਸਾਡੇ ਕੋਲ ਜਿਹੜਾ ਦੋ ਲੱਖ ਦਾ ਜੁਰਮਾਨਾ ਹੈ ਮਾਈਨਿੰਗ ਦਾ, ਉਹ ਸਾਡੇ ਕੋਲ ਨਾ ਲਿਆ ਜਾਏ, ਕਿਉਂਕਿ ਮਾਈਨਿੰਗ ਅਸੀਂ ਕੱਚਾ ਮਾਲ ਅਸੀਂ ਨਹੀਂ ਖੱਡਾਂ ਤੋਂ ਲੈ ਕੇ ਆਏ, ਅਸੀਂ ਤੇ ਇੱਕ ਫੈਕਟਰੀ ਤੋਂ ਬਣਿਆ ਹੋਇਆ ਤਿਆਰ ਕੀਤਾ ਮਾਲ ਲੈ ਕੇ ਆਏ ਹਾਂ ਔਰ ਸਾਡੇ ਕੋਲ ਜੀ ਐਸ ਟੀ ਦਾ ਬਿੱਲ ਜਿਹੜਾ ਉਹ ਵੈਲਿਡ ਸਾਡੇ ਰੱਖਿਆ ਜਾਏ।
ਜੀ।
ਸਾਡੇ ਕੋਲ ਫਾਰਮ ਨਾਂ ਦੀ ਤਾਂ ਕੋਈ ਚੀਜ਼ ਨਹੀਂ, ਅਸੀਂ ਨਾ ਸਾਨੂੰ ਕੋਈ ਕ੍ਰੈਸ਼ਰ ਵਾਲਾ ਫਾਰਮ ਦਿੰਦਾ। ਅਸੀਂ ਤੇ ਫੈਕਟਰੀ ਤੋਂ ਜਿੱਦਾਂ ਹੁਣ ਲੋ- ਸਰੀਆ ਹੈ ਜਾਂ ਸੀਮੈਂਟ ਹੈ, ਉਹਦਾ ਸਾਰੀਆਂ ਸਟੇਟਾਂ 'ਚ ਜਾਂਦਾ, ਉਹਦਾ ਜੀ ਐਸ ਟੀ ਬਿੱਲ ਹੁੰਦਾ ਵੀ ਕੋਈ ਉਹਨਾਂ ਕੋਲ ਐਮ ਫਾਰਮ ਤੇ ਹੁੰਦਾ ਨਹੀਂ। ਉਹ ਜਿੱਥੇ ਮਰਜ਼ੀ ਸਰੀਆ ਵਿਕਦਾ, ਸੀਮੈਂਟ ਵਿਕਦਾ, ਉਹਨਾਂ ਕੋਲ ਕੋਈ ਐਮ ਫਾਰਮ ਨਹੀਂ ਹੁੰਦਾ। ਸਾਡੀ ਇਹੋ ਹੀ ਮੰਗ ਹੈ ਕਿ ਸਾਡੇ ਕੋਲੋਂ ਜਿਹੜਾ ਦੋ ਦੋ ਲੱਖ ਰੁਪਏ ਦੇ ਚਲਾਨ ਕੱਟ ਰਹੇ ਨੇ, ਉਹ ਬੰਦ ਕੀਤੇ ਜਾਣ ਤੇ ਸਾਨੂੰ ਇਸ ਚੀਜ਼ ਦੀ ਰਾਹਤ ਦਿੱਤੀ ਜਾਏ।
ਸਰ, ਇਸ
ਇਹ ਮੀਟਿੰਗ ਅਸੀਂ ਅੱਜ ਆਪਸ 'ਚ ਆਪਣੀ ਜਿਹੜੀ ਯੂਨੀਅਨ ਨੇ ਕੀਤੀ, ਪੂਰੇ punjab ਟਰੇਡਰ tipper ਐਸੋਸੀਏਸ਼ਨ ਨੇ ਮੀਟਿੰਗ ਕੀਤੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਸਰਕਾਰ ਦੇ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਇਹ ਦੋ ਲੱਖ ਦੇ ਚਲਾਨਾਂ ਤੋਂ ਰਾਹਤ ਦਿੱਤੀ ਜਾਏ ਤੇ ਅਸੀਂ ਇਹ ਤੁਹਾਡੇ ਰਾਹੀਂ ਇਹ ਗੱਲ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ। ਉਸ ਤੋਂ ਬਾਅਦ ਜੇ ਸਾਡੀ ਗੱਲ ਮੰਨੀ ਜਾਊਗੀ ਠੀਕ ਹੈ, ਨਹੀਂ ਤਾਂ ਅਸੀਂ ਪੂਰੇ punjab tipper ਐਸੋਸੀਏਸ਼ਨ ਹੈ ਉਹ ਜਿਹੜੀ ਅੱਜ ਤੋਂ ਪੰਜ ਦਸ ਦਿਨ ਬਾਅਦ ਅਸੀਂ tipper ਖੜ੍ਹੇ ਕਰ ਦਿਆਂਗੇ ਔਰ ਅਸੀਂ ਰੋਡ ਜਾਮ ਕਰਾਂਗੇ, ਬਿਲਕੁਲ ਮੁਕੰਮਲ ਤੌਰ ਤੇ ਅਸੀਂ ਬੰਦ ਕਰਾਂਗੇ।
ਮੁਕੰਮਲ ਤੌਰ ਤੇ ਕੰਮ ਬੰਦ ਕਰੋ? ਠੀਕ ਹੈ, ਆਓ ਜੀ।
ਆਪਣੇ ਵੀ ਅਸੀਂ ਟਰਾਂਸਪੋਰਟ ਆ, ਅਸੀਂ ਮਤਲਬ ਇਹ ਅੱਜ ਅੱਜ ਸਾਰੇ ਆਲ punjab tipper ਯੂਨੀਅਨ ਦੀ ਮੀਟਿੰਗ ਇਸ ਮੁੱਦੇ ਤੇ ਹੋਈ ਆ। ਦੇਖੋ, ਸਰਕਾਰ ਬਣੀ ਨੂੰ ਹੋ ਗਿਆ ਤਿੰਨ ਸਾਲ, ਤਿੰਨ ਸਾਲ ਦਾ ਤੇ ਦੋ ਲੱਖ ਦਾ ਕੋਈ ਪੰਜਾਹ ਹਜ਼ਾਰ ਦਾ ਕੋਈ ਮਾਈਨਿੰਗ ਦਾ ਚਲਾਨ ਨਹੀਂ ਸੀ, ਇਹ ਅੱਜ ਹੀ ਸ਼ੁਰੂ ਕਿਉਂ ਹੋਇਆ? ਇਹਨਾਂ ਨੂੰ ਟਾਰਗੇਟ ਦਿੱਤੇ ਆ। ਦੇਖੋ ਜੀ, ਅਸੀਂ ਹੈਗੇ ਆ ਜੀਐਸਟੀ ਦੇ, ਸਾਡੇ ਪਹਿਲਾਂ ਵੀ tipper ਚੱਲਦੇ ਸੀ। ਜੇ ਐਮ ਫਾਰਮ ਐਕਸ ਫਾਰਮ ਜ਼ਰੂਰੀ ਆ ਤਾਂ ਉਹ ਕ੍ਰੈਸ਼ਰ ਵਾਲੇ ਤੇ ਪਾਬੰਦੀ ਲਾਈ ਜਾਵੇ ਨਾ, ਵੀ ਕ੍ਰੈਸ਼ਰ ਵਾਲਾ ਜਿੱਥੋਂ ਮਾਲ ਖਰੀਦਦਾ ਆਪਣਾ ਸਟਾਕ ਪੂਰਾ ਕਰੇ ਤਾਂ ਆਪਣਾ ਸਿਸਟਮ ਅੱਗੇ ਦੇਵੇ। ਉੱਥੋਂ ਤੋਂ ਸਾਨੂੰ ਜੀਐਸਟੀ ਦੇ ਬਿੱਲ, ਕ੍ਰੈਸ਼ਰ ਤੋਂ ਗੱਡੀ ਆਪਣੀ ਮੰਨ ਲਓ ਜਲੰਧਰ ਤੱਕ ਆ ਜਾਂਦੀ ਹੈ, ਲੁਧਿਆਣੇ ਫੜ ਹੋ ਜਾਂਦੀ ਹੈ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਸਾਡੇ ਬਿੱਲ ਦੇ ਵਿੱਚ ਜੀਐਸਟੀ ਦਾ ਕੋਈ ਵੱਧ ਘੱਟ ਹੈਗਾ ਤਾਂ ਕਿਉਂ ਨਾ ਉੱਥੇ ਦੇਖਿਆ ਜਾਵੇ। ਜੇ ਹੁਣ ਅੱਜ ਤੱਕ ਮਤਲਬ ਜੀਐਸਟੀ ਦੇ ਜਿਹੜੇ ਵੀ ਜੇ ਨਾਕੇ ਲੱਗਦੇ ਸੀ ਤਾਂ ਸਿਰਫ ਪਰਚੂਨ ਵਾਲੀਆਂ ਗੱਡੀਆਂ ਮਹਿੰਗੇ ਮਾਲ ਤੇ ਜੀਐਸਟੀ ਦੀ ਪੁੱਛਗਿੱਛ ਹੁੰਦੀ ਸੀ। ਇੱਕ ਦਸ ਪੰਦਰਾਂ ਹਜ਼ਾਰ ਦੇ ਮਾਲ ਦੇ ਉੱਤੇ ਸੱਤ ਅੱਠ ਸੌ ਰੁਪਏ ਦੀ ਜੀਐਸਟੀ, ਜੀਐਸਟੀ ਡਿਪਾਰਟਮੈਂਟ ਅੱਜ ਤੱਕ ਸਾਡਾ ਕਦੀ tipper ਨਹੀਂ ਸੀ ਰੋਕਿਆ।
ਸਰ, ਸੂਬੇ 'ਚ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਵੀ ਕਿਸੇ ਵਰਗ ਨਾਲ ਧੱਕਾ ਨਹੀਂ ਹੋਊ, ਕਿਸ ਤਰ੍ਹਾਂ ਤੁਹਾਡਾ ਧੱਕਾ ਹੋ ਰਿਹਾ?
ਦੇਖੋ ਜੀ, ਸਾਡੇ ਨਾਲ ਤਾਂ ਪੂਰਾ ਧੱਕਾ ਹੀ ਹੋ ਰਿਹਾ। ਅਸੀਂ ਤੇ ਸਾਨੂੰ ਤੇ ਦੱਸੋ ਸਰਕਾਰ ਨੇ ਕੀ ਸਾਨੂੰ ਤੇ ਕਹਿ ਦਿੰਦੇ ਜੀ tipper ਮਾਫੀਆ। ਸਾਨੂੰ ਇਹ ਦੱਸੋ ਵੀ ਰੁਜ਼ਗਾਰ ਵਾਸਤੇ ਅਸੀਂ tipper ਲਏ ਆ, ਛਪੰਜਾ ਛਪੰਜਾ ਸੱਤਰ ਸੱਤਰ ਸੱਠ ਸੱਠ ਲੱਖ ਦੀਆਂ ਮਤਲਬ ਗੱਡੀਆਂ ਜਾਂ ਘੋੜੇ ਸਾਡੇ ਆਉਣ ਡਏ ਆ। ਅਸੀਂ ਸਰਕਾਰ ਨੂੰ ਕਿੰਨਾ ਟੈਕਸ ਦਿੰਦੇ ਹਾਂ, ਕਿੰਨਾ ਅਸੀਂ ਮਤਲਬ ਮੰਨ ਲਓ ਚਾਹੇ ਉਹ ਸਾਡਾ ਰੋਡ ਟੈਕਸ ਹੋਵੇ, ਚਾਹੇ ਇੰਸ਼ੋਰੈਂਸ ਹੋਵੇ, ਚਾਹੇ ਅਸੀਂ ਵਿਆਜ ਭਰਦੇ ਹਾਂ ਸਰਕਾਰ ਨੂੰ, ਠੀਕ ਆ, ਟੋਲ ਟੈਕਸ ਅਸੀਂ ਦਿੰਦੇ ਹਾਂ। ਮਤਲਬ ਇੱਕ ਥਾਂ ਤੋਂ ਮਾਲ ਲੈ ਕੇ ਦੂਜੇ ਥਾਂ ਜਾਣਾ ਸਾਡਾ ਸਿਰਫ ਇੱਕੋ ਮਕਸਦ ਹੁੰਦਾ, ਜੇ ਅਸੀਂ ਵੀਹ ਹਜ਼ਾਰ ਦਾ ਮਾਲ ਲਿਆ, ਦਸ ਹਜ਼ਾਰ ਕਿਰਾਇਆ ਪਾ ਕੇ ਤੀਹ ਹਜ਼ਾਰ ਦੀ ਗੱਡੀ, ਜੇ ਸਾਨੂੰ ਪੰਜ ਛੇ ਹਜ਼ਾਰ ਰੁਪਇਆ ਬਚਤ ਆ, ਜਿਹਦੇ ਵਿੱਚ ਅਸੀਂ ਆਪਣੇ ਵੀ ਬੱਚੇ ਪਾਲਦੇ ਹਾਂ, ਅਸੀਂ ਸਰਕਾਰ ਨੂੰ ਟੈਕਸ ਵੀ ਦਿੰਦੇ ਹਾਂ। ਪਰ ਸਾਨੂੰ ਹੁਣ ਦੋ ਦੋ ਲੱਖ ਦੇ ਚਲਾਨ ਆ, ਸਾਡੇ ਕੋਲ ਤਾਂ ਭਰ ਨਹੀਂ ਹੋਣੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਜੀ, ਹੁਣ ਅਸੀਂ ਸਾਰੇ ਅੱਜ ਸਾਡੀ ਇੱਥੇ ਮੀਟਿੰਗ ਹੋਈ ਆ, ਜੇ ਸਾਡੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਸਾਡੀ ਸੁਣੀ ਜਾਵੇ, ਨਹੀਂ ਆ ਤੇ ਆਉਣ ਵਾਲੇ ਟਾਈਮ 'ਚ ਅਸੀਂ ਆਪਣੀਆਂ ਗੱਡੀਆਂ ਜਿਹੜੀਆਂ ਆਪੋ ਆਪਣੀ ਜਗ੍ਹਾ ਖੜ੍ਹੀਆਂ ਕਰ ਦੇਣੀਆਂ, ਕਿਉਂ ਸਾਡੇ ਕੋਲ ਕੰਪੈਸਿਟੀ ਹੈ ਨਹੀਂ ਚਲਾਉਣ ਦੀ। ਸਰਕਾਰ ਬੇਸ਼ੱਕ ਦੀ ਸਾਡੀਆਂ ਚਾਬੀਆਂ ਲੈ ਕੇ ਗੱਡੀਆਂ ਚਲਾ ਲੇ, ਸਾਡੀਆਂ ਕਿਸ਼ਤਾਂ ਭਰ ਦੇ ਤੇ ਸਾਡੇ ਨਿਆਣਿਆਂ ਦੇ ਖਾਣ ਵਾਸਤੇ ਸਾਨੂੰ ਜੋ ਬਣਦਾ ਸਾਡਾ ਦੇ ਦੇਵੇ।
ਠੀਕ ਹੈ, ਠੀਕ। ਆਓ
ਮਤਲਬ ਅਸੀਂ ਇਹੀ ਮਤਲਬ punjab ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮਤਲਬ ਜਿਹੜੇ ਸਾਡੇ tipper ਵਾਲਿਆਂ ਦੀਆਂ ਪ੍ਰੋਬਲਮਾਂ ਨੇ, ਮਤਲਬ ਉਹਨਾਂ ਦਾ ਹੱਲ ਕੀਤਾ ਜਾਵੇ। ਜਿਹੜੀ ਵੀ ਮਤਲਬ ਸਾਡੀ ਮੰਗ ਆ ਜਾਇਜ਼ ਆ। ਜਿਹੜੇ ਦੋ ਦੋ ਲੱਖ ਰੁਪਏ ਦੇ ਮਤਲਬ ਚਲਾਨ ਹੋ ਰਹੇ ਆ, ਉਹ ਬਿਲਕੁਲ ਧੱਕਾ ਵਾ, ਉਹ ਮਤਲਬ ਤਤਕਾਲ ਬੰਦ ਕੀਤੇ ਜਾਣ ਤੇ ਮਾਨ ਸਰਕਾਰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਇਸ ਪਾਸੇ ਧਿਆਨ ਦੇ ਕੇ ਸਾਡੀ ਸਮੱਸਿਆ ਦਾ ਹੱਲ ਕਰੇ।
ਸਰ, ਮਾਨ ਸਰਕਾਰ ਜਦੋਂ ਆਈ ਸੀ ਉਦੋਂ ਕਿਹਾ ਵੀ ਕਿਸੇ ਵਰਗ ਨਾਲ ਧੱਕਾ ਨਹੀਂ ਹੋਊਗਾ, ਤੁ- ਤੁਸੀਂ ਵੀ ਆਪ ਮੁਹਾਰੇ ਲੋਕਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਫਿਰ ਅੱਜ ਤੁਸੀਂ ਆਪ ਹੀ ਪਰੇਸ਼ਾਨ ਹੋ ਰਹੇ ਹੋ।
ਅਸੀਂ ਖੁਦ ਮਤਲਬ ਵੋਟਾਂ ਪਾ ਕੇ ਔਰ ਲੋਕਾਂ ਤੋਂ ਵੋਟਾਂ ਪਵਾ ਕੇ ਮਤਲਬ ਸਰਕਾਰ ਬਣਾਈ ਆ, ਕਿਉਂਕਿ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਮਤਲਬ ਹਰ ਬੰਦਾ ਖੁਸ਼ਹਾਲ ਹੋਊਗਾ ਔਰ ਰੋਜ਼ਗਾਰ ਦੇਵਾਂਗੇ ਅਸੀਂ, ਔਰ ਜਿਹੜੇ ਬਾਹਰ ਗਏ ਹੋਏ ਨੇ ਮਤਲਬ ਬਾਹਰੋਂ ਵਾਪਸ ਆਣਗੇ ਔਰ ਗੋਰੇ ਆ ਕੇ ਇੱਥੇ ਮਤਲਬ ਨੌਕਰੀਆਂ ਕਰਨਗੇ। ਪਰ ਮਾਨ ਸਾਹਿਬ ਆ ਦੇਖੋ, ਮਤਲਬ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਮਤਲਬ ਸਾਡਾ ਜਿਹੜਾ ਰੋਜ਼ਗਾਰ ਆ ਉਹ ਵੀ ਬੰਦ ਹੋ ਚੁੱਕਿਆ ਵਾ, ਅਸੀਂ ਬੇਰੋਜ਼ਗਾਰ ਹੋ ਗਏ ਆ ਤੇ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਸਾਡੀਆਂ ਗੱਡੀਆਂ ਚੱਲਦੀਆਂ ਕੀਤੀਆਂ ਜਾਣ।
ਹੁਣ ਅਗਲੀ ਰਣਨੀਤੀ ਕੀ ਜੇਕਰ ਤੁਹਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ?
ਅਗਰ ਸਰਕਾਰ ਨਹੀਂ ਸਾਡਾ ਸਾਥ ਦਿੰਦੀ, ਨਹੀਂ ਹੱਲ ਕਰਦੀ, ਤਾਂ ਅਸੀਂ ਮਤਲਬ ਗੱਡੀਆਂ ਖੜੀਆਂ ਕਰਾਂਗੇ।
ਮੁਕੰਮਲ ਤੌਰ ਤੇ ਕੰਮ ਬੰਦ ਕਰੋਗੇ?
ਹਾਂਜੀ, ਪੂਰੇ punjab 'ਚ ਚੱਕਾ ਜਾਮ ਕਰਾਂਗੇ ਅਸੀਂ।
ਬੰਦ ਕਰੋ। ਪੂਰੇ punjab ਜਾਮ ਰਹੂਗਾ।
ਜਿਹੜੀਆਂ ਚਾਬੀਆਂ ਨੇ ਚਾਹੇ ਮਾਨ ਸਰਕਾਰ ਨੂੰ ਅਸੀਂ ਦਈਏ, ਚਾਹੇ ਡੀਸੀ ਸਾਹਿਬਾਨ ਨੇ ਮਤਲਬ ਉਹਨਾਂ ਨੂੰ ਜਮ੍ਹਾਂ ਕਰਾਈਏ, ਔਰ ਸਾਨੂੰ ਦਸ ਦਿਨ ਡੀਸੀ ਸਾਹਿਬ ਅਸੀਂ ਗੱਡੀਆਂ ਕਿੱਥੇ ਖੜੀਆਂ ਕਰੀਏ।
ਤੇ ਲੱਗਦਾ ਨਹੀਂ ਤੁਹਾਡੇ ਨਾਲ ਇਹ ਕੰਮ ਕਰਨ ਲੋਕੀ ਫੇਰ ਖੱਜਲ ਖੁਆਰ ਹੋਣਗੇ?
ਜਿਹੜੇ ਦੋ ਚਾਰ ਪਰਸੈਂਟ ਜਾਂ ਦਸ ਪਰਸੈਂਟ ਕੰਮ ਕਰਨਗੇ, ਅਸੀਂ ਉਹਨਾਂ ਦੀਆਂ ਗੱਡੀਆਂ ਗੁਰਦੁਆਰਾ ਸਾਹਿਬ ਖਾਲੀ ਕਰਾਵਾਂਗੇ। ਸਾਰੇ ਜਿੰਨੇ ਵੀ ਟਰਾਂਸਪੋਰਟਰ ਨੇ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਅਗਰ ਮਤਲਬ ਹੜਤਾਲ ਹੁੰਦੀ ਆ ਤਾਂ ਤੁਸੀਂ ਸਾਰੇ ਭਰਾਵਾਂ ਨੇ ਸਾਥ ਦੇਣਾ ਵਾ। ਅਗਰ ਦੋ ਚਾਰ ਦਸ ਪਰਸੈਂਟ ਭਰਾ ਮਤਲਬ ਆਪਣੀਆਂ ਗੱਡੀਆਂ ਚਲਾਉਂਦੇ ਆ, ਅਸੀਂ ਖੜੀਆਂ ਕਰਤੀਆਂ, ਅਸੀਂ ਸਾਰਿਆਂ ਦੀਆਂ ਗੱਡੀਆਂ ਖੜੀਆਂ ਕਰਕੇ ਗੁਰਦੁਆਰਾ ਸਾਹਿਬ ਖਾਲੀ ਕਰਾਵਾਂਗੇ, ਫਿਰ ਤੁਸੀਂ ਗੁੱਸਾ ਨਹੀਂ ਕਰਨਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਮਤਲਬ ਸਾਡਾ ਸਾਥ ਦਿੱਤਾ ਜਾਵੇ ਤਾਂ ਕਿ ਆਪਾਂ ਸਾਰਿਆਂ ਦਾ ਜਿਹੜਾ ਹੈਗਾ ਵਾ ਮਤਲਬ ਮਤਲਬ ਕੰਮ ਬਚਾ ਸਕੀਏ।